ਹੈਲੋ ਉਹ ਵੀਰ ਜੀ ਮੈਂ ਸਵੇਰ ਦਾ ਭੁੱਖਾ ਪਣਾ ਮੈਂ ਇਹਦੇ ਕੋਈ ਖਾਦਾ ਹੁਣੀ ਆ ਤੁਹਾਡਾ ਘਰ ਲੱਭਣ ਨਾਲ ਤੱਕਮਲਾ ਹੋ ਗਿਆ ਹਾਂ ਕਿੱਥੇ ਆਲੇ ਇੱਥੇ ਅੱਡੇ 'ਚ ਆ ਜਾਓ ਫਿਰ ਮੱਡੇ 'ਚ ਬੈਠਾ ਜੇ ਇੱਥੇ ਮੈਨੂੰ ਲੱਭ ਲਓ ਆਪੇ ਆ ਕੇ ਮੈਂ ਤੇ ਹੁਣ ਤੁਹਾਨੂੰ ਲੱਭ ਲੱਭ ਕੇ ਥੱਕ ਗਿਆ ਹਾਂ ਤੁਸੀਂ ਤੇ ਸਵੇਰ ਦੇ ਮੈਂ ਲੱਭਣ ਨਹੀਂ ਜਿੱਡਾ ਚਲੋ ਸਹੀ ਆ ਜਾਓ ਮੈਂ ਤੇ ਕੋਈ ਚਾਹ ਪਾਣੀ ਪੀਵਾਂ ਮੈਂ ਤੇ ਭੁੱਖਾ ਤਾਂ ਹਾਂ ਸਵੇਰ ਦਾ ਉਹ ਪਾਰ ਆ ਤਰਨ ਜਾਂਦਾ ਉਹ ਰਾਹ ਪੁੱਛਣਾ ਕਿ ਵੇਲੇ ਬੰਦੇ ਨੂੰ ਕੁਛ ਕੰਮਕਾਰ ਵਾਲਿਆਂ ਨੂੰ ਕੀ ਪੁੱਛਣ ਦਾ ਵਾ ਜੇ ਜਾਣਾ ਨਹੀਂ ਤਾਂ ਪੁੱਛਣ ਦਾ ਡਿਆ ਵਾ ਇਹ ਨਾਲੇ ਰਾਹ ਇੱਥੇ ਦਿੰਦੇ ਦਿੰਦੇ ਆ ਆਪ ਨੂੰ ਹੀ ਜਾਣਾ ਪੈਂਦਾ ਵਾ ਚੱਲ ਭਰਾ ਖਾਨ ਨੂੰ ਕੀ ਕੀ ਰੱਖਿਆ ਓਏ ਆਪਣੇ ਕੋ ਰੇਤ ਪੱਟਰੀ ਆ ਮੋਟੀ ਆ ਬਰੀਕ ਆ ਉਹ ਗੁਰੂਆ ਤੈਨੂੰ ਨੇ ਦੀ ਐਡਾ ਕੀ ਆ ਖਾਨ ਨੂੰ ਤੇ ਗੁਰੂਆ ਮੂੰਹੋਂ ਬੋਲ ਕੇ ਦੱਸ ਦੇ ਕੇ ਆਪਾਂ ਮੂੰਹ ਬੋਲ ਕੇ ਨਹੀਂ ਦੱਸ ਦੇ ਦਿੰਦੇ ਉਹ ਬੋਲ ਕੇ ਤਾਂ ਦੱਸੀਦਾ ਵਾ ਆਪਣੇ ਕੋ ਪਕੌੜੇ ਆ ਸਮੋਸੇ ਆ ਪਾਪੜ ਤੇ ਪਹੁੰਚੇ ਉਹ ਪਹੁੰਚੇ ਓਏ ਇਹ ਕਦੇ ਪਹੁੰਚੇ ਆ ਓਏ ਉਹ ਹੀ ਪਹੁੰਚੇ ਪਹੁੰਚੇ ਨਹੀਂ ਪਹੁੰਚੇ ਨਹੀਂ ਪਹੁੰਚੇ ਤੇ ਜੀ ਅਗਲਾ ਪੈਸੇ ਦੇ ਦੇ ਫਿਰ ਵੀ ਨਹੀਂ ਪਹੁੰਚੇ ਫੇ ਆਪਾਂ ਵੇਸਣ ਲਾ ਕੇ ਛੱਡ ਦਈਦਾ ਕੜਾਈ 'ਚ ਅੱਗੇ ਅਗਲੇ ਦੀ ਕਿਸਮਤ ਬਾਕੀ ਤੂੰ ਦੱਸ ਤੂੰ ਹੀ ਖਾਣਾ ਈ ਉਹ ਭਰਾਵਾ ਮੈਨੂੰ ਵੀ ਕੋਈ ਖਵਾ ਦੇ ਪਰ ਕੋਈ ਹੋਰ ਨਹੀਂ ਆਟਮ ਹੈਗੀ ਆਪਣੇ ਕੋਲ ਹੋਇਆ ਆਟਮ ਆਟਮਾ ਗੁਰੂ ਆ ਇੱਕ ਤੋਂ ਇੱਕ ਅਪੁਰਝੀ ਆਵੇ ਆਂਡਾਪੁਰ ਜੀ ਪਾਂਡਾਪੁਰ ਜੀ ਖਾਂਡਾਪੁਰ ਜੀ ਗਾਂਡਾਪੁਰ ਜੀ ਆਂਡਾਪੁਰ ਜੀ ਕੋਈ ਗੰਡੀ ਪੁਰਜੀ ਆ ਕੋਈ ਗੰਡੇ ਵਾਲੀ ਆ ਨਾ ਪਰਦੇਸੀ ਭਰਾ ਵੀ ਆ ਜਾਂਦੇ ਨੇ ਆਪਣੇ ਗੰਡੇ ਵਾਲੀ ਤੇ ਤੂੰ ਚੰਗੀ ਹਿੰਦੀ ਪੰਜਾਬੀ ਜੀ ਰਲਾ ਕੇ ਬੈਠਾ ਗਾਂਡਾਪੁਰ ਬੁਰਵਾ ਵੇ ਇਹ ਨਹੀਂ ਮੈਨੂੰ ਸਹੀ ਲੱਗਾ ਕੋਈ ਉਪਲਿਆਂ ਚ ਨਹੀਂ ਹੈਗੀ ਗੱਲ ਆ ਗੁਰੂ ਆਉ ਬਲਿਆ ਉਹ ਦੇਸੀ ਆਂਡਾ ਭਾਰਮੀ ਆਂਡਾ ਛਤਰਮੁਰਗ ਦਾ ਕੁੜਕਨਾ ਦਾ ਵੱਡੇ ਪ੍ਰੈਸ਼ਨ ਵਾਲਾ ਆਂਡਾ ਤੁਸੀਂ ਦੱਸੋ ਖਾਣਾ ਕਿਹੜਾ ਵਾ ਸਾਰੀਆਂ ਵੈਰੀਟੀਆਂ ਰੱਖੀਆਂ ਆਪਾ ਉਹ ਵੱਡੇ ਪ੍ਰੈਸ਼ਨ ਵਾਲਾ ਆਂਡਾ ਉਹ ਇਹ ਕਿਹੜਾ ਆਂਡਾ ਹੈ ਰ ਮਗਰੀ ਸੁਣਿਆ ਨਹੀਂ ਆ ਉਹ ਤੁਸੀਂ ਕਿੱਥੋਂ ਸੁਣਨੇ ਵਾਲੇ ਨਵੇਂ ਚੱਲੇ ਆਣਾ ਸਾਡੇ ਇੱਧਰ ਆ ਗਏ ਤੁਹਾਡੇ ਲਿਆਉਣੇ ਹੋਣੇ ਆ ਉਹ ਮੈਂ ਕਿਹੜਾ ਖੜਾ ਪੇਦੋ ਉੱਠ ਕੇ ਆ ਗਿਆ ਵਾ ਵੀ ਜਿਹੜਾ ਜੁਗ ਪਲਟ ਗਿਆ ਵਾ ਉਹ ਵੱਡੇ ਪ੍ਰੈਸ਼ਨ ਵਾਲੇ ਆਂਡਿਆਂ ਦਾ ਕੀ ਚੱਕਰ ਆ ਉਹ ਚੱਕਰ ਚੁੱਕਰ ਭਾਉ ਕੋ ਨਹੀਂ ਆ ਗੱਲ ਅਸਲ 'ਚ ਪਤਾ ਕੀ ਆ ਫੋਕੜੀਆਂ ਦੀ ਹੋ ਗਈ ਬੱਸ ਉਹਨਾਂ ਨੇ ਕਰਤੀ ਹੜਤਾਲ ਉਹ ਆਂਦੀ ਆ ਕਿ ਜਨਾਨੀਆਂ ਦੋ ਦੋ ਤੇ ਅਹੀਂ 100 100 ਅਗਲੇ ਭਾਈ ਜਨਾਨੀ ਮਾ ਧਿਆਨ ਕੌਣ ਖਪੇ ਉਹਨਾਂ ਨੇ ਉਹ ਵੱਡੇ ਪ੍ਰੈਸ਼ਨ ਵਾਲੀ ਤੇ ਤੂੰ ਫੇਰ ਨਹੀਂ ਦੱਸੀ ਓਏ ਓਹੀ ਬਾਈਪਾਸ ਬਾਰੋ-ਬਾਰ ਸਰਜਰੀ ਉਹ ਡੁਪਲੀਕੇਟ ਜੇ ਬਣਾਉਂਦਾ ਵੇ ਆਣਾ ਹੁਣ ਫੇ ਤੂੰ ਡੁਪਲੀਕੇਟ ਆਂਡੇ ਵੇਚਦਾ ਫੇਰ ਇਥੇ ਉਹ ਨਹੀਂ ਨਹੀਂ ਭਾਜੀ ਆਪਣਾ ਦੇ ਕੰਮ ਹੈ ਇੱਕ ਨੰਬਰ ਦਾ ਆਪਾਂ ਸਭ ਨਾਲ ਦੀ ਇੱਕ ਨੰਬਰ ਹੀ ਰੱਖੀ ਆ ਵੱਡੇ ਪ੍ਰੈਸ਼ਨ ਵਾਲੇ ਨਹੀਂ ਰੱਖੇ ਵੇ ਨਾ ਨਾ ਉਹ ਨਹੀਂ ਰੱਖੇ ਅੱਛਾ ਤੇ ਗੂਗਲ ਪੇ ਰੱਖਿਆ ਵਾ ਆਪਾਂ ਗੂਗਲ ਪੇ ਹੈਗਾ ਆਪਣੇ ਕੋਲ ਓਹ ਨਹੀਂ ਨਹੀਂ ਵੀਰ ਉਹ ਨਹੀਂ ਰੱਖਿਆ ਤੇ ਰੱਖਿਆ ਕੀ ਆ ਫੇਰ ਓਏ ਓਹ ਵੀਰ ਜੀ ਤੇਲ ਵੜਾ ਖਾਂਦਾ ਵਾ ਵੇਸਨ ਬਹੁਤ ਲੱਗਦਾ ਉਹਨੂੰ ਉਹ ਪਤਾ ਵੀ ਹੈਗਾ ਹੀ ਉਹ Google Pay ਹੁੰਦਾ ਕੀ ਆ ਓਏ ਆ ਹੋ ਮੈਨੂੰ ਪਤਾ ਵਾ ਇੱਕ ਵਾਰੀ ਮੈਂ ਤੇ ਪਾਪਾ ਲੈ ਆਏ ਸਾਨੂੰ ਇਕੱਠਾ ਹੀ ਕਿਨੇ 150 ਦਾ ਦੇ ਦਿੱਤਾ ਹੁ ਫਿਰ ਤੇਜ ਮੰਗਾਇਆ ਹੀ ਆਈ ਉਹ ਹੁਣ ਲਈਦਾ ਨਹੀਂ ਖਰਾਬ ਹੋ ਜਾਂਦਾ ਉਹ ਪਾਪਾ ਦੇ ਨਾਲ ਬਾਬਾ ਤਗੜਾ ਪਾਰੀ ਲੱਗਣ ਡਿਆ ਮੈਨੂੰ ਕੋਈ ਜਿਹੜਾ ਇਕੱਠਾ ਤੁਸੀਂ 150 ਦਾ ਲੈ ਆਂਦਾ ਇੱਕ ਵਾਰੀ ਲਾਂਦਾ ਹੈ ਵੀਰ ਜੀ ਉਹ ਸੋਚ ਲੈ ਪਤਾ ਵੀ ਹੈਗਾ ਹੀ ਉਹ Google Pay ਹੁੰਦਾ ਕੀ ਆ ਉਹ ਪਤਾ ਮੈਨੂੰ ਐ ਗੋਲ ਜਾ ਲੰਮਾ ਜਾ ਝਾੜੀਦਾ ਨਾ ਗੋਲ ਜਾਂਦਾ ਓਏ ਬੂੰਦੀ ਵਾਲੀ ਝੜੀ ਜਾਂਦੇ ਓਏ ਬੂੰਦੀ ਬਕਾਉਣੇ ਜੋ ਬਾਹਰ ਨਿਕਲ ਕੇ ਵੀ ਸੋਚ ਲਾ ਦੁਨੀਆ ਹੋਰ ਵੀ ਹੈਗੀ ਸਿੱਟ ਟੋਪੀ ਨਹੀਂ ਸਿਰ ਤੇ ਓਹ ਭਰਾਵਾ ਮੈਂ ਗੁਗਲ ਪੇਜ ਦਾ ਪੁੱਛਿਆ ਤੈਨੂੰ ਕਿਸ ਬੰਦੇ ਦੇ ਬਾਰੇ ਨਹੀਂ ਪੁੱਛਿਆ ਪੂਰੇ ਮੰਦਰੇ ਨੂੰ ਲਾਉਂਦਾ ਪਿਆ ਓਹ ਗੰਢੀ ਸ਼ੈ ਆ ਜਿਹੜੀ ਤੁਹਾਨੂੰ ਦੱਸਣੀ ਨਹੀਂ ਆਉਂਦੀ ਤੇ ਮੈਨੂੰ ਬੁੱਝਣੀ ਨਹੀਂ ਆਉਂਦੀ ਬੱਲੇ ਓ ਤੇਰੇ ਚਾਤਰਾ ਹਾਂ ਹੁਣ ਮੈਨੂੰ ਤੇ ਦੱਸਣੀ ਆਉਂਦੀ ਤੇਨੂੰ ਨਹੀਂ ਬੁੱਝਣੀ ਆਉਂਦੀ ਇਹ ਕੜੀ ਬਲਾਵਾ ਵੀਰ ਜੀ ਮਿਹਰਬਾਨੀ ਕਰਕੇ ਮੈਨੂੰ ਤੁਸੀਂ ਦੱਸ ਦਿਓ ਕਿਹੜੀ ਆ ਹਾਂ ਹੁਣ ਹੈ ਨਾ ਠੀਕ ਗੱਲ ਤੇ ਜਰੋਂ ਕਿਸੇ ਗੱਲ ਦਾ ਨਾਮ ਪਤਾ ਲੱਗੇ ਤਾਂ ਕਿ ਇਹਨੂੰ ਪੁੱਛ ਲਓ ਵੈਰੀ ਐਂਡ ਕਰਾਂਦੇ ਆ ਚਲੋ ਕਮੈਂਟ ਕਰਕੇ ਜਾਓ ਠੀਕ ਹੈ ਜੀ ਸਬਸਕ੍ਰਾਈਬ ਕਰਕੇ ਜਾਓ ਓਕੇ ਜੀ